ਦਰਸ਼ਕ ਦੇਖ ਰਹੇ ਦੋਸਤੋ, ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੋਊਗਾ ਪੰਜਾਬ ਦੇ ਵਿੱਚ ਪੰਜ ਮੈਂਬਰੀ ਕਮੇਟੀ ਵੱਲੋਂ ਇੱਕ ਅ, ਨਵੀਂ ਭਰਤੀ ਕੀਤੀ ਜਾ ਰਹੀ, ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਆਇਆ ਸੀ। ਉਸ ਤੋਂ ਬਾਅਦ ਜਿਹੜੀ ਸਾਰੇ ਪੰਜਾਬ ਦੇ ਵਿੱਚ ਜਿਹੜੀ ਭਰਤੀ ਜਿਹੜੀ ਸ਼ੁਰੂ ਕੀਤੀ ਗਈ ਸੀ ਤੇ ਪੰਜ ਮੈਂਬਰ ਸੀ ਉਹਦੇ ਚ ਬਣੇ ਹੋਏ, ਤੇ ਉਸ ਕਮੇਟੀ ਵੱਲੋਂ ਆਵਦੀ ਭਰਤੀ ਕਿਤੇ ਨਾ ਕਿਤੇ ਜਾ ਕੇ ਪੂਰੀ ਕਰ ਲਈ ਗਈ ਹੈ ਤੇ ਜਿਹੜੇ ਡੈਲੀਗੇਟਾਂ ਦੀ ਜਿਹੜੀ ਚੋਣ ਆ ਲਗਾਤਾਰ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ। ਤੇ ਅੱਜ ਤੁਸੀਂ ਦੇਖ ਸਕਦੇ ਹੋ ਬਾਘਾ ਪੁਰਾਣਾ ਹਲਕੇ ਦੇ ਵਿੱਚ ਰਾਜੇਆਣਾ ਪਿੰਡ ਵਿੱਚ ਇੱਕ ਇਕੱਠ ਰੱਖਿਆ ਗਿਆ, ਜਿੱਥੇ ਡੈਲੀਗੇਟਾਂ ਦੀ ਅੱਜ ਚੋਣ ਕੀਤੀ ਗਈ ਤੇ ਵਿਸ਼ੇਸ਼ ਤੌਰ ਤੇ ਜਿਹੜੇ ਸੰਤਾ ਸਿੰਘ ਉਮੇਦਪੁਰੀ ਜਿਹੜੇ ਕਿ ਕਮੇਟੀ ਦੇ ਮੈਂਬਰ ਹੈਗੇ, ਉਹ ਵਿਸ਼ੇਸ਼ ਤੌਰ ਤੇ ਇੱਥੇ ਤੇ ਪਹੁੰਚੇ ਹੋਏ ਆ। ਉਹਨਾਂ ਦੇ ਨਾਲ ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ, ਸਰਦਾਰ ਜਗਤਾਰ ਸਿੰਘ ਰਾਜੇਆਣਾ ਜਿਹੜੇ ਅਹ ਸਵਰਗੀ ਸਾਧੂ ਸਿੰਘ ਐਮਐਲਏ ਦੇ ਬੇਟੇ ਹੈਗੇ ਆ, ਤੇ ਸਰਦਾਰ ਗੁਰਜੰਟ ਸਿੰਘ ਭੁੱਟੋ ਰੋਡੇ ਤੇ ਹੋਰ ਵੀ ਕਈ ਆਗੂ ਜਿਹੜੇ ਇੰਦਰਜੀਤ ਹੋਣੀ ਯੂਥ ਆਗੂ ਤੇ ਜਿਹੜੇ ਇੱਥੇ ਪਹੁੰਚੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਸਰਦਾਰ ਅਹ, ਬਰਜਿੰਦਰ ਸਿੰਘ ਮੱਖਣ ਬਰਾੜ ਨਾਲ ਗੱਲ ਕਰੂੰਗਾ, ਕਿਉਂਕਿ ਉਹਨਾਂ ਨੇ ਸਟਾਰਟਿੰਗ ਕੀਤੀ। ਉਦੋਂ ਬਾਅਦ ਵਿੱਚ ਸੰਤਾ ਸਿੰਘ ਉਮੇਦਪੁਰੀ ਨਾਲ ਗੱਲ ਕਰਾਂਗੇ। ਬਰਾੜ ਸਾਹਿਬ, ਜਿਵੇਂ ਅੱਜ ਭਰਤੀ ਸ਼ੁਰੂ ਕੀਤੀ ਸੀ, ਉਸ ਤੋਂ ਬਾਅਦ ਚ ਜਿਹੜੇ ਡੈਲੀਗੇਟ ਚੁਣੇ ਜਾ ਰਹੇ ਹੈਗੇ ਆ, ਅੱਜ ਮੋਗੇ ਜ਼ਿਲ੍ਹੇ ਦਾ ਹਲਕਾ ਬਾਘਾ ਪੁਰਾਣਾ, ਇੱਥੇ ਸ- ਸੰਤਾ ਸਿੰਘ ਪਹੁੰਚੇ ਹੈਗੇ ਆ, ਜਗਤਾਰ ਸਿੰਘ ਹੋਣੀ ਖੜੇ ਹੈਗੇ ਆ, ਕੀ ਕਹੋ?
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਦਾ ਬਹੁਤ ਮਹੱਤਵਪੂਰਨ ਦਿਨ ਹੈ। ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਜੋ ਡਿਊਟੀ ਲੱਗੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਦੀ, ਉਹ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਰਹੇ ਆ ਔਰ ਸਾਡੇ ਸਰਦਾਰ ਸੰਤਾ ਸਿੰਘ ਜੀ ਉਮੈਦਪੁਰੀ ਜਥੇਦਾਰ ਸਾਹਿਬ ਹੋਰੀ ਪਹੁੰਚੇ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਸੋਹਣੇ ਸਾਰਿਆਂ ਨੇ ਸਰਬਸੰਮਤੀ ਨਾਲ ਡੈਲੀਗੇਟ ਸਾਰੇ ਚੁਣੇ ਆ, ਜਿਨ੍ਹਾਂ ਦੇ ਵਿੱਚ ਕੱਲ ਧਰਮਕੋਟ ਹਲਕਾ ਕੰਪਲੀਟ ਹੋਇਆ ਸੀ, ਅੱਜ ਸਵੇਰ ਨਿਹਾਲ ਸਿੰਘ ਵਾਲਾ, ਹੁਣ ਬਾਘੇ ਪੁਰਾਣੇ ਅਸੀਂ ਖੜੇ ਆ, ਇਹ ਸਾਰਾ ਨੇਪਰੇ ਚੜਿਆ। ਇਸੇ ਤਰ੍ਹਾਂ ਸ਼ਾਮ ਨੂੰ ਮੋਗਾ ਹਲਕਾ, ਸਾਰਾ ਜ਼ਿਲ੍ਹਾ ਜਿਹੜਾ ਕੰਪਲੀਟ ਹੋ ਜਾਣਾ ਅੱਜ। ਔਰ ਸਾਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਕਿ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੋਂ ਆਏ ਹੋਏ ਹੁਕਮ ਨੂੰ ਪ੍ਰਵਾਨ ਕਰਦੇ ਹੋਏ ਸੰਗਤਾਂ ਨੇ ਬੜੀ ਖੁਸ਼ੀ ਦੇ ਨਾਲ, ਬੜੇ ਚਾਅ ਦੇ ਨਾਲ ਜਿੱਥੇ ਮੈਂਬਰਸ਼ਿਪ ਭਰੀ ਹੈ, ਉੱਥੇ ਬੜੇ ਚਾਅ ਦੇ ਨਾਲ ਅੱਜ ਵੱਡੇ ਇਕੱਠ ਵਿੱਚ ਆ ਕੇ ਡੈਲੀਗੇਟ ਸਾਹਿਬਾਨਾਂ ਨੇ ਆਪ ਦੇ ਸਰਬਸੰਮਤੀ ਦੇ ਨਾਲ ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਅਤੇ ਸਟੇਟ ਦੇ ਡੈਲੀਗੇਟ ਚੁਣੇ ਆ, ਜਿਨ੍ਹਾਂ ਨੇ ਜ਼ਿਲ੍ਹੇ ਦੇ ਸਾਰੀ ਜਥੇਬੰਦੀ ਬਣਾਉਣੀ ਹੈ ਔਰ ਨਾਲ ਸਟੇਟ ਦੀ ਜਥੇਬੰਦੀ ਬਣਾਉਣੀ ਹੈ। ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਸਾਰੀ ਸੰਗਤ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਅਹ ਉਮੇਦਪੁਰੀ ਜੀ, ਸੰਘਰਸ਼ ਵੱਡਾ ਕਹਿ ਸਕਦੇ ਸੀਗੇ ਪੂਰੇ ਪੰਜਾਬ ਦੇ ਵਿੱਚੋਂ ਮੈਂਬਰਸ਼ਿਪ ਭਰਤੀ ਕਰਨੀ, ਕਿੰਨੀ ਤਾਦਾਦ ਵਿੱਚ ਹੁਣ ਤੱਕ ਮੈਂਬਰਸ਼ਿਪ ਭਰਤੀ ਹੋ ਚੁੱਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਮੋਗਾ ਦੇ ਬਾਘਾ ਪੁਰਾਣਾ ਹਲਕੇ ਵਿੱਚ ਆਪਾਂ ਇਸ ਭਰਤੀ ਪ੍ਰਕਿਰਿਆ ਦੇ ਵਿੱਚ ਜਿਹੜੇ ਸਿਲਸਿਲੇਵਾਰ ਡੈਲੀਗੇਟਾਂ ਦੀ ਚੋਣ ਹੋ ਰਹੀ ਹੈ, ਉਹਦੇ ਸੰਬੰਧ ਜੁੜਿਆ। ਦੋ ਦਸੰਬਰ ਵੀਹ ਸੌ ਚੌਵੀ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮਨਾਮੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਆਏ ਸਨ, ਉਦੋਂ ਤੋਂ ਹੀ ਜਿਹੜੇ ਪੰਥ ਦਰਦੀ ਸੀ ਔਰ ਪੰਜਾਬ ਹਿੱਤੂ ਸੀ, ਉਹਨਾਂ ਦੇ ਮਨਾਂ ਵਿੱਚ ਇੱਕ ਰੀਝ ਸੀ ਕਿ ਇਹ ਮੌਕਾ ਹੁਣ ਕਦੋਂ ਆਵੇ ਤੇ ਅਸੀਂ ਮੈਂਬਰ ਬਣੀਏ। ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸਾਡੀ ਪੰਜਾਬੀਆਂ ਦੀ ਮਾਂ ਪਾਰਟੀ, ਸਾਡੀ ਰੂਹ ਹੈ ਪੰਜਾਬ ਦੀ, ਜੋ ਸਾਡੀ ਅਗਵਾਈ ਪੰਥ ਅਤੇ ਪੰਜਾਬ ਦੀ ਕਰਦੀ ਹੈ, ਉਹਨੂੰ ਕਿਵੇਂ ਅਸੀਂ ਤਕੜਿਆਂ ਕਰੀਏ। ਮੌਕਾ ਆਇਆ ਅਠਾਰਾਂ ਮਾਰਚ ਪੱਚੀ ਤੋਂ ਲਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਨ ਉਪਰੰਤ ਅੱਜ ਤੱਕ ਜੋ ਸਿਲਸਿਲਾ ਚੱਲ ਰਿਹਾ, ਏਡਾ ਵੱਡਾ ਉਤਸ਼ਾਹ ਮੇਰੀ ਵੀ ਜ਼ਿੰਦਗੀ ਕੋਈ ਪਚਵੰਜਾ ਸਾਲ ਹੋ ਗਏ ਪਾਰਟੀ ਤੇ ਸੇਵਾ ਕਰਦੇ ਹਾਂ, ਇੰਨਾ ਉਤਸ਼ਾਹ ਤੇ ਮੈਂ ਨਹੀਂ ਦੇਖਿਆ। ਇਹ ਠੀਕ ਹੈ, ਉਣਾਨਵੇਂ ਵਿੱਚ ਇੱਕ ਹਨੇਰੀ ਆਈ ਸੀ, ਉਦੋਂ ਇੱਕ ਪਾਸੜ ਹੋਈ ਸੀ ਗੱਲ, ਪੰਥ ਦਰਦੀਆਂ ਦਾ ਇਕੱਠ ਹੋਇਆ ਤੇ ਸਾਰਿਆਂ ਨੇ ਸਾਰੀ ਪਾਰਲੀਮੈਂਟ ਦੀਆਂ ਚੋਣਾਂ ਜਿੱਤੀਆਂ ਸਨ। ਪਰ ਇਹ ਜਿਹੜਾ ਹਾਲਾਤਾਂ ਨੂੰ ਦੇਖ ਕੇ ਵੀ ਏਡਾ ਵੱਡਾ ਖਿਲਾਫ ਪੰਥ ਰਾਜਨੀਤਿਕ ਤੌਰ ਤੇ ਪੰਜਾਬ ਦੇ ਵਿੱਚ ਅੱਜ ਚੱਲ ਰਿਹਾ, ਉਹਨਾਂ ਵਿੱਚੋਂ ਇੱਕੋ ਇੱਕ ਆਸ ਹੈ, ਆਸ ਦੀ ਕਿਰਨ ਹੈ ਜੋ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਵੀ ਇਹ ਕਮੇਟੀ ਦੇ ਰਾਹੀਂ ਜੋ ਭਰਤੀ ਕਰਕੇ ਪ੍ਰਕਿਰਿਆ ਪੂਰੀ ਹੋਵੇ, ਜਥੇਬੰਦੀ ਮੁੜ ਸੁਰਜੀਤ ਹੋ ਜਾਵੇ, ਅਸੀਂ ਇਹਦੇ ਨਾਲ ਖੜ੍ਹੇ ਹਾਂ। ਔਰ ਉਹਦਾ ਸਬੂਤ ਤੁਹਾਡੇ ਸਾਹਮਣੇ ਅੱਜ ਇਸ ਹਲਕੇ ਦਾ, ਸਾਰੇ ਪੰਜਾਬ ਸਾਡੇ ਸਤਿਕਾਰਯੋਗ ਸਾਰੇ ਮੈਂਬਰ ਸਾਹਿਬਾਨ ਜਾ ਰਹੇ ਨੇ ਸਾਰੇ ਪੰਜਾਬ 'ਚ। ਤੀਹ ਤਰੀਕ ਤੱਕ ਸਾਰੀ ਪ੍ਰਕਿਰਿਆ ਜਿਹੜੀ ਹੈ ਜੋ ਡੈਲੀਗੇਟ ਜ਼ਿਲ੍ਹਿਆਂ ਦੇ ਅਤੇ ਸਟੇਟ ਦੇ ਚੁਣੇ ਜਾਣੇ ਨੇ ਉਹਦੀ ਹੋ ਜਾਏਗੀ ਪੂਰੀ। ਔਰ ਗਿਆਰਾਂ ਅਗਸਤ ਨੂੰ ਇਹ ਪ੍ਰਧਾਨ ਦੀ ਚੋਣ ਹੋਵੇਗੀ। ਜਿਵੇਂ ਇਸ ਤਰ੍ਹਾਂ ਸਾਰਿਆਂ ਨੇ ਸਹਿਮਤੀ ਦਿੱਤੀ ਹੈ, ਕਿਉਂਕਿ ਸਾਰੇ ਚਾਹੁੰਦੇ ਨੇ ਵੀ ਛੋਟੇ ਮੋਟੇ ਗਿਲੇ ਸ਼ਿਕਵੇ ਸਾਡੇ ਪਰਸਨਲ ਹੋ ਸਕਦੇ ਨੇ, ਪਰ ਅੱਜ ਕੌਮ ਤੇ ਪੰਥ ਦੇ ਏਡਾ ਵੱਡਾ ਸੰਕਟ ਹੈ, ਸਾਡੀ ਪਾਰਟੀ ਦੀ ਪੁਨਰ ਸੁਰਜੀਤੀ ਹੋ ਰਹੀ ਹੈ ਔਰ ਜਿਹੜਾ ਵੀ ਸਾਡੀ ਰਾਏ ਹੋਵੇ ਉਹ ਸੰਮਤੀ ਨਾਲ ਹੋਵੇ। ਅੱਜ ਮੈਂ ਨਿਹਾਲ ਸਿੰਘ ਵਾਲੇ ਵੀ ਦੇਖਿਆ, ਇੱਥੇ ਵੀ ਦੇਖਿਆ, ਵਾਰ-ਵਾਰ ਕਹਿਣ ਦੇ ਨਾਲ ਸਾਰਾ ਜਿਹੜੇ ਨਾਂ ਦੇ ਤੇ ਉਹਨਾਂ ਤੇ ਸਾਰੇ ਮੁਤਫਿਕ ਹੋਏ ਨੇ, ਸਭ ਸੰਮਤੀ ਨਾਲ ਫੈਸਲੇ ਹੋਏ ਨੇ, ਜੈਕਾਰਿਆਂ ਨਾਲ ਪ੍ਰਵਾਨਗੀ।
ਉਮੈਦਪੁਰੀ, ਜਿਵੇਂ ਤੁਸੀਂ ਗਿਆਰਾਂ ਅਗਸਤ ਦੀ ਗੱਲ ਕੀਤੀ ਹੈ ਵੀ ਪ੍ਰਧਾਨ ਦੀ ਚੋਣ ਕੀਤੀ ਜਾਣੀ ਆ, ਵੀ ਜਿਹੜਾ ਪਾਰਟੀ ਦਾ ਨਾਮ ਕੀ ਹੋਵੇ?
ਸ਼੍ਰੋਮਣੀ ਅਕਾਲੀ ਦਲ ਆ ਜੀ ਸਾਡਾ ਅੱਜ ਤੱਕ ਤਾਂ ਭਰਤੀ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਕਰਦੇ ਹਾਂ, ਕਿਉਂਕਿ ਪੁਨਰ ਸੁਰਜੀਤੀ ਉਹਦੀ ਕਰਨੀ ਸੀ। ਹਾਂ, ਇੱਕ ਉਹ ਧੜਾ ਕਹਿ ਲਈਏ ਜਿਹੜਾ ਪਹਿਲਾਂ ਕਾਬਜ ਸੀ ਤੇ ਅੱਜ ਵੀ ਆਪਣੀ ਕਾਬਜੀ ਜਿਹੜੀ ਕਹਿ ਲਈਏ ਉਹਦੇ ਤੇ ਪਕੜ ਨਹੀਂ ਛੱਡਣ ਨੂੰ ਤਿਆਰ, ਹੁਕਮਨਾਮਿਆਂ ਦੀ ਉਲੰਘਣਾ ਕੀਤੀ। ਹੁਕਮਨਾਮੇ ਦਾ ਇਹ ਸੀ ਕਿ ਇਹ ਕਮੇਟੀ ਦੇ ਰਾਹੀਂ ਭਰਤੀ ਹੋ ਕੇ ਅਗਲੀ ਪ੍ਰਕਿਰਿਆ ਚੱਲੇਗੀ, ਪਰ ਉਹ ਤੋਂ ਲਾਂਭੇ ਹੋ ਕੇ ਆਪਣੀ ਮਰਜ਼ੀ ਨਾਲ ਭਰਤੀ ਕੀਤੀ ਹੈ ਔਰ ਮਰਜ਼ੀ ਨਾਲ ਜਿਵੇਂ ਭਰਤੀ ਹੋਈ ਹੈ ਸਾਰਾ ਪੰਜਾਬ ਜਾਣਦਾ, ਔਰ ਉਹੀ ਟੱਬਰ, ਉਹੀ ਪਰਿਵਾਰ, ਉਹੀ ਸੱਜਣ ਮੂਹਰੇ ਆਏ ਨੇ ਜਿਨ੍ਹਾਂ ਨੇ ਲੋਕਾਂ ਨੇ ਬੁਰੀ ਤਰ੍ਹਾਂ ਸਨ ਸਤਾਰਾਂ ਸਤਾਰਾਂ ਤੋਂ ਲਾ ਕੇ ਨਕਾਰ ਦੇ ਆਏ ਨੇ। ਹੁਣ ਤਾਂ ਜ਼ਬਾਨ ਤੇ ਜ਼ਬਤ ਹੁੰਦੀਆਂ ਨੇ। ਜੇ ਅਜੇ ਵੀ ਏਡਾ ਵੱਡੀ ਬੇਵਿਸ਼ਵਾਸੀ ਤੋਂ ਬਾਅਦ ਵੀ ਕਾਹਦਾ ਵਿਸ਼ਵਾਸ ਲੈ ਕੇ ਪੰਥ ਦੀ ਤੇ ਪੰਜਾਬ ਦੀ ਅਗਵਾਈ ਕਰਨ ਦੇ ਲਈ ਸੋਚੀ ਬੈਠੇ ਨੇ। ਅੱਜ ਪੰਥ ਦੀ ਆਵਾਜ਼ ਇੱਕ ਹੋ ਗਈ, ਪੰਥ ਦਰਦੀ ਇੱਕ ਇੱਕ ਮਤ ਹੋ ਗਏ ਕਿ ਅਸੀਂ ਆਪਣੀ ਪਾਰਟੀ ਪੁਨਰ ਸੁਰਜੀਤ ਕਰਕੇ ਇਹਨੂੰ ਅੱਗੇ ਲੈ ਕੇ ਆਉਣਾ ਤਾਂ ਕਿ ਸਾਡੀ ਅਗਵਾਈ ਇਹ ਪੰਥ ਪੰਜਾਬ ਦੀ ਕਰੇਗੀ। ਔਰ ਅੱਜ ਤੱਕ ਤੇਰਾਂ ਲੱਖ ਜਿਹੜੀ ਪੰਜਾਬ ਪੰਜਾਬ 'ਚ ਕੱਲੀ ਆਧਾਰ ਕਾਰਡ ਕੱਲੇ ਕੱਲੇ ਘਰ ਕੁੰਡਾ ਖੜਕਾ ਕੇ ਲੈਣਾ ਬਹੁਤ ਔਖਾ, ਤੇਰਾਂ ਲੱਖ ਦੀ ਭਰਤੀ ਹੋਈ ਹੈ। ਕਹਿਣ ਨੂੰ ਤਾਂ ਪੰਜਾਹ ਕਰ ਲੈਂਦੇ ਜਿਵੇਂ ਉਹਨਾਂ ਨੇ ਕੀਤੀ ਹੈ। ਔਰ ਇਸ ਤੋਂ ਇਲਾਵਾ ਦੂਜੀਆਂ ਸਟੇਟਾਂ ਦੀ ਗਿਣੀਆਂ ਗਿਣਨੀ ਹੈ ਜੀ। ਔਰ ਇਹ ਜਿਹੜੇ ਐਨ ਆਰ I ਪ੍ਰਾਪਤ ਅਦਰ ਜਿਹੜੇ ਸਾਡੇ ਮੁਲਕ ਨੇ ਦੂਜੇ, ਯੂ ਐਸ ਏ ਤੋਂ ਕੋਈ ਕੈਨੇਡਾ, ਅਮਰੀਕਾ, ਇਹ ਸਾਰੇ ਉਹਨਾਂ ਦੀ ਭਰਤੀ ਗਿਣਨੀ ਹੈ। ਤੇ ਮੇਰਾ ਕਹਿਣ ਤੋਂ ਭਾਵ ਹੈ ਏਡੇ ਵੱਡੇ ਉਤਸ਼ਾਹ ਨਾਲ ਜਿਹੜੀ ਇੰਨੇ ਸਮੇਂ 'ਚ ਭਰਤੀ ਕੀਤੀ ਗਈ ਹੈ ਔਰ ਲਗਨ ਦੇ ਨਾਲ ਕੀਤੀ ਗਈ ਹੈ, ਮਿਹਨਤ ਕੀਤੀ ਆ ਸਾਰੇ ਸੱਜਣਾਂ ਨੇ। ਮੇਰਾ ਖਿਆਲ ਜਿਹਨੂੰ ਜਾ ਕੇ ਜਦ ਕਾਪੀ ਦਾ ਔਰ ਬੁੱਕਾ ਦਿੰਦੇ ਸੀ, ਉਹ ਇੱਕ ਗੱਲ ਕਹਿੰਦੇ ਸੀ ਸਾਰੇ ਕਿ ਇਹ ਉਹਨਾਂ ਵਾਲੀ ਤਾਂ ਨਹੀਂ ਕਿਤੇ, ਜੇ ਅਕਾਲ ਤਖਤ ਸਾਹਿਬ ਵਾਲੀ ਆ ਤੇ ਲਿਆਓ ਭਰਤੀ ਕਰ।
ਇਹ ਸਬੂਤ ਹੈ ਸਾਰੇ ਪੰਜਾਬ ਦਾ, ਕਿਉਂਕਿ ਉਹ ਲੋਕਾਂ ਨੇ, ਉਹ ਲੋਕ ਨਕਾਰ ਚੁੱਕੇ, ਲੋਕ ਵਾਰ-ਵਾਰ ਨਕਾਰੇ ਨੇ, ਤੇ ਅੱਜ ਇਹ ਪ੍ਰਵਾਨ ਸ੍ਰੀ ਅਕਾਲ ਤਖਤ ਦੇ ਹੁਕਮ ਨੂੰ ਕੀਤਾ, ਸਾਰਿਆਂ ਨੇ ਸਿਰ ਝੁਕਾਇਆ। ਅਸੀਂ ਸਾਰੇ ਸਿੱਖ ਪੰਥ ਦਾ, ਸਾਰੇ ਪੰਜਾਬੀਆਂ ਦਾ ਇਸ ਕੋਲੋਂ ਧੰਨਵਾਦ ਕਰਦੇ ਹਾਂ। ਔਰ ਆਸ ਹੈ ਕਿ ਅੱਗੇ ਤੋਂ ਵੀ ਐਵੇਂ ਸਾਥ ਦੇ ਕੇ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਸਾਰਾ ਸਹਿਯੋਗ ਦੇਣ।
ਸ਼੍ਰੋਮਣੀ ਅਕਾਲੀ ਦਲ ਆਉਣ ਵਾਲੀ ਕੋਈ ਜਿਹੜੀ ਜਿਮਨੀ ਚੋਣ ਹੋਊਗੀ, ਉਹ ਲੜਨ ਵਾਸਤੇ ਅੱਗੇ ਆਵੇਗਾ?
ਬਸ ਪਾਰਟੀ ਦਾ ਕੰਮ ਕੀ ਹੈ ਜੀ? ਜਦੋਂ ਗਿਆਰਾਂ ਤਰੀਕ ਨੂੰ ਜ- ਪ੍ਰਧਾਨ ਚੁਣਿਆ ਗਿਆ, ਨਾਲ ਜਥੇਬੰਦੀ ਚੁਣੀ ਜਾਣੀ ਆ, ਫਿਰ ਜ਼ਿਲ੍ਹਿਆਂ ਦੇ ਤੇ ਸਰਕਲਾਂ ਦੇ ਜਥੇਦਾਰ ਤੇ ਸਾਰੇ ਜਥੇਬੰਦੀ ਢਾਂਚਾ ਖੜਾ ਹੋ ਜਾਣਾ। ਜਦੋਂ ਤੱਕ ਚੋਣ ਆਏਗੀ, ਸਾਡੇ ਨਾਲ ਦੂਜੀਆਂ ਅਸੀਂ ਹਮ ਖਿਆਲ ਜਿਹੜੇ ਸਾਰੀ ਜਥੇਬੰਦੀਆਂ ਨੇ, ਪੰਥ ਦਰਦੀ ਨੇ ਜਿਹੜੇ, ਉਹਨਾਂ ਨੇ ਆਪੋ ਆਪਣੇ ਪਲੇਟਫਾਰਮ ਬਣਾਏ ਹੋਏ ਨੇ ਆਪਣੀ ਆਵਾਜ਼ ਜਾਂ ਲੋਕਾਂ ਦੀ ਆਵਾਜ਼ ਬਣਨ ਵਾਸਤੇ। ਸਾਰਿਆਂ ਨਾਲ ਸਾਡੀ ਗੱਲ ਚੱਲ ਰਹੀ ਹੈ। ਅਸੀਂ ਸਭ ਚਾਹੁੰਦੇ ਹਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ। ਜੇ ਤੁਸੀਂ ਸ਼ਹਿਰ ਤੋਂ ਚਾਹੁੰਦੇ ਹੋ ਪੰਥ ਅਤੇ ਕੌਮ ਪੰਜਾਬ ਦਾ ਭਲਾ ਕਰਨਾ, ਤਾਂ ਇੱਕ ਪਲੇਟਫਾਰਮ ਤੇ ਇਕੱਠੇ ਹੋ। ਸਾਰੇ ਸਾਡੀ ਬੇਨਤੀ ਸਾਰਿਆਂ ਨੇ ਮੰਨੀ ਹੈ, ਭਾਵੇਂ ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਅਕਾਲੀ ਦਲ ਆ, ਭਾਵੇਂ ਭਾਈ ਰਣਜੀਤ ਸਿੰਘ ਆ, ਭਾਵੇਂ ਕੋਈ ਛੋਟੇ ਹੋਰ ਵੀ ਨੇ, ਉਹਨਾਂ ਤੱਕ ਸਾਡੀ ਪਹੁੰਚ ਹੋਈ ਆ। ਉਹਨਾਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਸਹਿਯੋਗ ਦੇਣ।
ਕਿਹੜੇ ਨਿਸ਼ਾਨ ਤੇ ਚੋਣਾਂ ਲੜੀਆਂ?
ਇਹ ਤਾਂ ਮੌਕੇ ਤੇ ਦੇਖਾਂਗੇ ਨਾ ਚੋਣ ਨਿਸ਼ਾਨ ਕਿਹੜਾ। ਕਲੇਮ ਤਾਂ ਸਾਡਾ ਉਹੀ ਹੈ ਜਿਹੜਾ ਅਕਾਲੀ ਦਲ ਦਾ ਹੈਗਾ।
ਗੰਨਾ ਪੰਥ ਨੇ ਚੜਾਇਆ।
ਹਾਂ, ਇਸ ਕਰਕੇ ਪੰਥ ਇਹ ਤਾਂ ਹੁਣ ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ, ਉਹ ਵਾਜੇ ਆਉਣਗੇ।
ਇਹ ਨਹੀਂ ਪਤਾ ਹੁੰਦਾ।
ਸੋ ਨਿਹਾਲ। ਜਦੋਂ ਸਰਦਾਰ ਉਮੈਦਪੁਰੀ ਸਾਹਿਬ ਨੇ ਸਾਡੇ ਕੋਲ ਦੱਸ ਦਿੱਤਾ ਹੈਗਾ ਵੀ ਗਿਆਰਾਂ ਅਗਸਤ ਨੂੰ ਜਿਹੜਾ ਪਾਰਟੀ ਦਾ ਜਿਹੜਾ ਪ੍ਰਧਾਨ ਆ ਉਹ ਚੁਣਿਆ ਜਾਣਾ, ਉਸ ਤੋਂ ਬਾਅਦ 'ਚ ਜੋ ਹੋਰ ਅਕਾਲੀ ਦਲ ਹੈਗੇ ਆ, ਛੋਟੇ ਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਅਕਾਲੀ ਦਲ ਆ, ਉਹ ਵੀ ਜਿਹੜੇ ਇਕਜੁੱਟ ਹੋਣ ਦੀਆਂ ਬਹੁਤ ਵੱਡੀਆਂ ਸੰਭਾਵਨਾ ਹੈਗੀਆਂ। ਇਹ ਆਉਣ ਵਾਲਾ ਸਮਾਂ ਦੱਸੂਗਾ ਵੀ ਵੀ ਕਿਹੜੇ ਚੋਣ ਨਿਸ਼ਾਨ ਦੇ ਉੱਪਰ ਵੀ ਜਿਹੜੀਆਂ ਇਹ ਪਾਰਟੀ ਵੱਲੋਂ ਚੋਣਾਂ ਲੜੀਆਂ ਜਾਣਗੀਆਂ, ਕੀ ਤੱਕੜੀ ਦਾ ਚੋਣ ਨਿਸ਼ਾਨ ਹੀ ਇਹਨਾਂ ਨੂੰ ਮਿਲੇਗਾ ਤੇ ਉਸੇ ਚੋਣ ਨਿਸ਼ਾਨ ਤੇ ਲੜੀਆਂ ਜਾਣਗੀਆਂ। ਇਸ ਸਮੇਂ ਦੀ ਗੱਲ ਹੋਊਗੀ। ਉਮੀਦ ਕਰਦਾ ਸਾਡੀ ਗੱਲਬਾਤ ਸ਼ੇਅਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।